ਜਦੋਂ ਅਸੀਂ ਚੰਨ ਉੱਪਰ ਛੁੱਟੀਆਂ ਮਨਾਉਣ ਗਏ ਇਹ ਘਟਨਾ ਗਰਮੀਆਂ ਦੀਆਂ ਛੁੱਟੀਆਂ ਦੀ ਹੈ ਅਸੀਂ ਸਾਰੇ ਨਾਨੀ ਦੇ ਪਿੰਡ ਜਾਣਾ ਚਾਹੁੰਦੇ ਸਾਂ ਪਰ ਨਾਨੀ ਜੀ ਤਾਂ ਕੈਨੇਡਾ ਗਏ ਹੋਏ ਸਨ ਸੋ ਜਦੋਂ ਸਾਨੂੰ ਇਹ ਪਤਾ ਲੱਗਿਆ ਕਿ ਨਾਨਾ ਨਾਨੀ ਤਾਂ ਸਾਡੀ ਮਾਸੀ ਕੋਲ ਕੈਨੇਡਾ ਗਏ ਹੋਏ ਹਨ ਤਾਂ ਸਾਡਾ ਸਾਰਾ ਉਤਸ਼ਾਹ ਹੀ ਸਿਫਰ ਹੋ ਗਿਆ ਹੁਣ ਅਸੀਂ ਗਰਮੀਆਂ ਦੀਆਂ ਛੁੱਟੀਆਂ ਮਨਾਉਣ ਕਿੱਥੇ ਜਾਵਾਂਗੇ ਸਾਨੂੰ ਸਮਝ ਨਹੀਂ ਸੀ ਆ ਰਹੀ ਅਸੀਂ ਸਾਰੇ ਭੈਣ ਭਰਾ ਆਪਣਾ ਮਨ ਮਹਿਸੂਸ ਕੇ ਰਹਿ ਗਏ ਕਿ ਸਾਡੀਆਂ ਤਾਂ ਸਾਰੀਆਂ ਛੁੱਟੀਆਂ ਹੀ ਖਰਾਬ ਹੋ ਗਈਆਂ ਹੁਣ ਸਾਨੂੰ ਇਹ ਸ਼ਹਿਰ ਦੀ 6ਵੀਂ ਮੰਜ਼ਲ ਉੱਪਰ ਹੀ ਗਰਮੀਆਂ ਦੀਆਂ ਛੁੱਟੀਆਂ گزارਨੀਆਂ ਪੈਣਗੀਆਂ ਰਾਤ ਨੂੰ ਜਦੋਂ ਸਾਰੇ ਜਣੇ ਸੌ ਗਏ ਤਾਂ ਮੁੰਨੂ ਤੇ ਚੁੰਨੂ ਫਲੈਟ ਦੀ ਛੱਤ ਉੱਪਰ ਚਲੇ ਗਏ ਉਹ ਅਸਲ ਵਿੱਚ ਰਾਤ ਨੂੰ ਤਾਰਿਆਂ ਨੂੰ ਦੇਖਣ ਲਈ ਛੱਤ ਉੱਪਰ ਚਲੇ ਜਾਇਆ ਕਰਦੇ ਸਨ ਮੁੰਨੂ ਨੂੰ ਤਾਰਿਆਂ ਬਾਰੇ ਜਾਣਨਾ ਚੰਗਾ ਲੱਗਦਾ ਹੈ ਛੱਤ ਉੱਪਰ ਜਾ ਕੇ ਚੰਨੂ ਨੇ ਦੱਸਿਆ ਕਿ ਦੇਖ ਉਹ ਚੰਨ ਇਸ ਵਾਰ ਸਾਡੇ ਦੇਸ਼ ਦਾ ਰਾਕੇਟ ਚੰਦ ਉੱਪਰ ਜਾ ਰਿਹਾ ਹੈ ਇਹ ਪਹਿਲਾ ਚੰਦ ਦੇ ਦੁਆਲੇ ਚੱਕਰ ਲਗਾਏਗਾ ਤੇ ਫਿਰ ਚੱਕਰ ਲਗਾਉਂਦਾ ਹੋਇਆ ਆਪਣੀ ਇੱਕ ਬੱਗੀ ਚੰਦ ਉੱਪਰ ਉਤਾਰੇਗਾ ਚੰਨੂ ਕੀ ਇਹ ਇਕੱਲਾ ਹੀ ਜਾ ਰਿਹਾ ਹੈ ਚੰਨ ਉੱਪਰ ਮੁੰਨੂ ਨੇ ਪੁੱਛਿਆ ਹਾਂ ਮੇਰੇ ਖਿਆਲ ਵਿੱਚ ਇਹ ਇਕੱਲਾ ਹੀ ਜਾ ਰਿਹਾ ਹੈ ਤੇ ਇਸ ਵਿੱਚ ਕੋਈ ਵਿਅਕਤੀ ਨਹੀਂ ਹੈ ਚੰਨੂ ਨੇ ਦੱਸਿਆ ਕਿੰਨਾ ਚੰਗਾ ਹੁੰਦਾ ਜੇਕਰ ਇਹ ਮੈਨੂੰ ਵੀ ਲੈ ਜਾਂਦਾ ਤੈਨੂੰ ਕਿਉਂ ਤੇਰੇ ਨਾਲ ਅਸੀਂ ਵੀ ਤਾਂ ਜਾ ਸਕਦੇ ਸੀ ਜੁੰਨੂ ਦੀ ਗੱਲ ਸੁਣ ਕੇ ਦੋਵੇਂ ਜਣੇ ਹੱਸ ਪਏ ਹਾਂ ਹਾਂ ਸਾਨੂੰ ਸਾਰਿਆਂ ਨੂੰ ਵੀ ਆਪਣੇ ਨਾਲ ਚੰਦ ਉੱਪਰ ਦੋਵੇਂ ਜਣੇ ਉੱਚੀ ਉੱਚੀ ਹੱਸਣ ਲੱਗ ਪਏ ਹੱਸਦੇ ਹੱਸਦੇ ਦੋਵੇਂ ਚੁੱਪ ਕਰ ਗਏ ਫਿਰ ਮੁੰਨੂ ਬੋਲਿਆ ਜੁੰਨੂ ਜੇ ਭਲਾ ਇੰਜ ਹੋਵੇ ਕਿ ਅਸੀਂ ਸਾਰੇ ਹੀ ਚੰਦ ਉੱਪਰ ਘੁੰਮਣ ਲਈ ਚਲੇ ਜਾਈਏ ਨਹਲੇ ਤਾਂ ਸਾਡੀਆਂ ਛੁੱਟੀਆਂ बीत ਜਾਂਦੀਆਂ ਤੇ ਨਾਲ ਅਸੀਂ ਕੁਝ ਸਿੱਖ ਹੋਂਦੇ ਲੈ ਪਲਾ ਕੀ ਸਿੱਖਣਾ ਹੈ ਚੰਦ ਤੋਂ ਸਾਰਾ ਕੁਝ ਤਾਂ ਪਹਿਲਾਂ ਹੀ ਪਤਾ ਹੈ ਕੀ ਪਤਾ ਹੈ ਤੈਨੂੰ ਇਹੀ ਕਿ ਚੰਦ ਉੱਪਰ ਹਵਾ ਹੈ ਨਹੀਂ ਇਸ ਲਈ ਹਵਾ ਬਿਨਾ ਤਾਂ ਆਪਾਂ ਸਾਹ ਵੀ ਨਹੀਂ ਲੈ ਸਕਦੇ ਅੱਛਾ ਫਿਰ ਜਿਹੜੇ ਚੰਦ ਉੱਪਰ ਜਾਂਦੇ ਹਨ ਉਹ ਕੀ ਕਰਦੇ ਹਨ ਉਹ ਖਾਸ ਤਰ੍ਹਾਂ ਦੇ ਕੱਪੜੇ ਪਾਉਂਦੇ ਹਨ ਤੇ ਸਾਹ ਲੈਣ ਵਾਲੀ ਮਸ਼ੀਨ ਆਪਣੇ ਨਾਲ ਲੈ ਕੇ ਜਾਂਦੇ ਹਨ ਇਹ ਕਿਹੜੀ ਮੁਸ਼ਕਲ ਗੱਲ ਹੈ ਆਪਾਂ ਵੀ ਲੈ ਜਾਵਾਂਗੇ ਆਪਣੇ ਸਾਹ ਲੈਣ ਵਾਲੀ ਮਸ਼ੀਨ ਆਪਣੇ ਨਾਲ ਦੋਵੇਂ ਇੰਜ ਗੱਲਾਂ ਕਰ ਰਹੇ ਸਨ ਜਿਵੇਂ ਉਹ ਸੱਚਮੁੱਚ ਹੀ ਚੰਦ ਉੱਪਰ ਜਾਣ ਦੀ ਤਿਆਰੀ ਕਰ ਰਹੇ ਹੋਣ ਮੁੰਨੂ ਨੇ ਕਿਹਾ ਕਾਸ਼ ਉਹ ਕਿਸੇ ਤਰੀਕੇ ਨਾਲ ਚੰਦ ਉੱਪਰ ਛੁੱਟੀਆਂ ਮਣਾਉਣ ਲਈ ਚਲਾ ਜਾਵੇ ਰਾਤ ਨੂੰ ਮੁੰਨੂ ਨੂੰ ਕੁਝ ਇਸ ਤਰ੍ਹਾਂ ਲੱਗਿਆ ਜਿਵੇਂ ਉਸ ਨੂੰ ਕੋਈ ਬੁਲਾ ਰਿਹਾ ਹੋਵੇ ਉਸਨੇ ਅੱਖ ਮਲ ਕੇ ਦੇਖਿਆ ਕਿ ਉਸਦੇ ਕਮਰੇ ਦੇ ਬਾਹਰ ਚੰਦਰਯਾਨ ਖੜਾ ਸੀ ਉਹ ਫਟਾਫਟ ਖਿੜਕੀ ਵੱਲ ਗਿਆ ਉਸ ਨੂੰ ਚੰਦਰਯਾਨ ਬੁਲਾ ਰਿਹਾ ਸੀ ਉਸ ਦਾ ਦਰਵਾਜ਼ਾ ਖੁੱਲ੍ਹਾ ਸੀ ਉਸ ਨੇ ਚੰਨੂ ਨੂੰ ਉਠਾਇਆ ਤੇ ਉਸ ਦੀ ਬਾਹ ਫੜ ਕੇ ਉਸ ਨੂੰ ਵੀ ਆਪਣੇ ਨਾਲ ਚੰਦਰਯਾਨ ਵਿੱਚ ਲੈ ਗਿਆ ਉਹਨਾਂ ਦੇ ਅੰਦਰ ਜਾਂਦਿਆਂ ਹੀ ਦਰਵਾਜ਼ੇ ਬੰਦ ਹੋ ਗਏ ਉਹਨਾਂ ਨੂੰ ਕੰਨਾਂ ਉੱਪਰ ਪਾਉਣ ਵਾਲੇ ਟੋਪ ਪਾਉਣ ਲਈ ਕਿਹਾ ਗਿਆ ਉਹਨਾਂ ਨੂੰ ਸੀਟਾਂ ਉੱਪਰ ਬੈਠ ਕੇ ਬੈਲਟਾਂ ਲਗਾਉਣ ਲਈ ਕਿਹਾ ਗਿਆ ਉਹ ਉਸੇ ਤਰ੍ਹਾਂ ਹੀ ਕਰਦੇ ਗਏ ਜਿਵੇਂ ਉਹਨਾਂ ਨੂੰ ਨਿਰਦੇਸ਼ ਮਿਲਦੇ ਗਏ ਕੁਝ ਪਲਾਂ ਬਾਅਦ ਇੱਕ ਜ਼ੋਰਦਾਰ ਆਵਾਜ਼ ਨਾਲ ਉਹਨਾਂ ਦਾ ਚੰਦਰਯਾਨ ਅਸਮਾਨ ਵਿੱਚ ਤੈਰਨ ਲੱਗ ਗਿਆ। ਦੋਵੇਂ ਭਰਾ ਹੈਰਾਨ ਹੋਏ, ਇੱਕ ਦੂਜੇ ਵੱਲ ਦੇਖ ਰਹੇ ਸਨ ਪਰ ਕਿਉਂਕਿ ਇਹ ਪਹਿਲੀ ਵਾਰ ਹੋ ਰਿਹਾ ਸੀ ਇਸ ਲਈ ਉਹਨਾਂ ਨੂੰ ਇੱਕ ਪਾਸੇ ਡਰ ਲੱਗ ਰਿਹਾ ਸੀ, ਦੂਜੇ ਪਾਸੇ ਖੁਸ਼ੀ ਵੀ ਹੋ ਰਹੀ ਸੀ। ਫਿਰ ਕੁਝ ਘੰਟਿਆਂ ਬਾਅਦ ਉਹ ਧਰਤੀ ਤੋਂ ਦੂਰ ਚੰਦਰਮਾ ਦੇ ਨੇੜੇ ਜਾਣ ਲੱਗੇ। ਉਹਨਾਂ ਨੇ ਆਪਣੇ ਸਾਹਮਣੇ ਸਕਰੀਨ ਉੱਪਰ ਦੇਖਿਆ, ਉਹਨਾਂ ਦੀ ਧਰਤੀ ਇੱਕ ਨੀਲੇ ਗੋਲੇ ਵਾਂਗ ਨਜ਼ਰ ਆ ਰਹੀ ਸੀ ਚੁੰਨੂ ਨੇ ਦੱਸਿਆ ਕਿ ਇਹ ਸਾਡੀ ਧਰਤੀ ਹੈ ਨੀਲਾ ਰੰਗ ਸਮੁੰਦਰ ਦੇ ਪਾਣੀ ਦਾ ਹੈ ਦੂਜੇ ਪਾਸੇ ਸਾਹਮਣੇ ਉਹਨਾਂ ਨੂੰ ਚੰਦ ਦੀ ਜ਼ਮੀਨ ਵੀ ਨਜ਼ਰ ਆ ਰਹੀ ਸੀ ਜਿਹੜਾ ਚੰਦ ਹੁਣ ਤੱਕ ਉਹਨਾਂ ਬਹੁਤ ਸੁੰਦਰ ਰੂਪ ਵਿੱਚ ਤੱਕਿਆ ਸੀ ਉਹ ਬਹੁਤ ਹੀ ਉਬੜ ਖਾਬੜ ਨਜ਼ਰ ਆ ਰਿਹਾ ਸੀ ਕਿ ਇਹ ਉਹਨਾਂ ਦੇ ਮਾਮਾ ਜੀ ਦਾ ਘਰ ਹੈ ਕਿ ਇਹੋ ਚੰਦਰਮਾ ਹੈ ਜਿਸ ਬਾਰੇ ਉਹ ਸੋਚਿਆ ਕਰਦੇ ਸਨ ਕਿ ਇਸ ਉੱਪਰ ਪਰਿਆ ਰਹਿੰਦੀਆਂ ਹਨ ਇੱਥੇ ਨਾ ਕੋਈ ਸੜਕ ਸੀ ਤੇ ਨਾ ਹੀ درخت ਉਹ ਇਸ ਤਰ੍ਹਾਂ ਦੇ ਚੰਦਰਮਾ ਲਈ ਬਿਲਕੁਲ ਤਿਆਰ ਨਹੀਂ ਸਨ ਉਨ੍ਹਾਂ ਨੂੰ ਕਿਧਰੇ ਵੀ ਨਹਾਉਣ ਵਾਲਾ ਪਾਣੀ ਨਜ਼ਰ ਨਹੀਂ ਆਇਆ ਡੁੰਗੀਆਂ ਥਾਵਾਂ ਜ਼ਰੂਰ ਸਨ ਪਰ ਉਹ ਬਿਲਕੁਲ ਵਿਰਾਮ ਤੇ ਬੰਜਰ ਤੇਜ਼ ਧੁੱਪ ਵਿੱਚ ਉਨ੍ਹਾਂ ਨੂੰ ਬਹੁਤ ਗਰਮੀ ਲੱਗ ਰਹੀ ਸੀ ਜਿਵੇਂ ਹੀ ਉਨ੍ਹਾਂ ਦਾ ਚੰ드ਰੀਯਾਨ ਚੰਨ ਉੱਪਰ ਉਤਰਿਆ ਤੇ ਦਰਵਾਜ਼ਾ ਖੁੱਲ੍ਹਿਆ ਉਨ੍ਹਾਂ ਨੂੰ ਬਾਹਰ ਜਾਣ ਲਈ ਕਿਹਾ ਗਿਆ ਉਹ ਕਹੇ ਅਨੁਸਾਰ ਖਾਸ ਤਰ੍ਹਾਂ ਕਪੜੇ ਤਾਂ ਪਹਿਨ ਹੀ ਚੁੱਕੇ ਸਨ ਪਰ ਉਹਨਾਂ ਨੂੰ ਤੇਜ਼ ਧੁੱਪ ਤੋਂ ਬਹੁਤ ਨਫ਼ਰਤ ਸੀ ਉਹ ਪਹਿਲਾਂ ਵੀ ਕਦੇ ਤੇਜ਼ ਧੁੱਪ ਵਿੱਚ ਬਾਹਰ ਨਹੀਂ ਗਏ ਸਨ ਉਹਨਾਂ ਨੇ ਬਾਹਰ ਜਾਣ ਤੋਂ ਨਾ ਕਰ ਦਿੱਤੀ ਜਦੋਂ ਉਹਨਾਂ ਨੂੰ ਬਾਹਰ ਧੱਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਜ਼ੋਰ ਨਾਲ ਚੀਕ ਮਾਰੀ ਇਸ ਚੀਕ ਨਾਲ ਹੀ ਦੋਹਾਂ ਦੀ ਜਾਗ ਖੁੱਲ ਗਈ ਚੁੰਨੂ ਨੇ ਮੁੰਨੂ ਦੀ ਬਾਹ ਫੜੀ ਹੋਈ ਸੀ ਨਾ ਕੋਈ ਚੰਦ ਸੀ ਤੇ ਨਾ ਕੋਈ ਚੰਦਰਯਾਨ ਬਾਹਰ ਬਹੁਤ ਦਿਨ ਚੜਾਇਆ ਸੀ ਉਹ ਪਤਾ ਨਹੀਂ ਕਿੰਨੀ ਦੇਰ ਤੋਂ ਹੂਕ ਸੌ ਰਹੇ ਸਨ। ਉਹਨਾਂ ਦੇ ਚਿਕਣ ਦੀ ਆਵਾਜ਼ ਸਾਰਿਆਂ ਨੇ ਸੁਣੀ ਸੀ। ਉਹ ਅਸਲ ਵਿੱਚ ਸੁਪਨਾ ਦੇਖ ਰਹੇ ਸਨ। ਜਦੋਂ ਉਹਨਾਂ ਸਾਰਿਆਂ ਨੂੰ ਆਪਣੇ ਸੁਪਨੇ ਬਾਰੇ ਦੱਸਿਆ ਤਾਂ ਸਾਰੇ ਬਹੁਤ ਹੱਸੇ। ਪਾਪਾ ਨੇ ਕਿਹਾ, "ਬਿੱਲੀਆਂ ਨੂੰ ਚੂਹਿਆਂ ਦੇ ਸੁਪਨੇ"